Happy birthday to you. Happy birthday to you.
ਮੈਂ ਤੇ ਮੇਰੀ ਟੀਮ ਨੇ ਪਿਛਲੇ ਚਾਰ ਮਹੀਨਿਆਂ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਰਦਾਰ R S Dhillon I P S, commissioner of police Amritsar, ਤੇ ਸਰਦਾਰ ਹਰਪ੍ਰੀਤ ਸਿੰਘ ਮੰਡੇਰ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ, ਏਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀਆਂ ਹਦਾਇਤਾਂ ਦੇ ਅਕੋਰਡਿੰਗ ਸਾਡਾ ਦਿਸ਼ਾ ਨਿਰਦੇਸ਼ ਤੇ ਸਾਡਾ ਪੀਓ ਸਟਾਫ ਕੰਮ ਕਰ ਰਿਹਾ ਸੀ ਔਰ ਅਗਾਂਹ ਵੀ ਕਰਦਾ ਰਹੇਗਾ। ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਜੀ, ਜਦੋਂ ਦੇ ਮੇਰੀ ਪੋਸਟਿੰਗ ਹੋਈ ਹੈ ਉਦੋਂ ਤੱਕ ਲੈ ਕੇ ਹੁਣ ਤੱਕ ਟੋਟਲ ਇੱਕ ਸੌ ਚੌਂਤੀ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਵੱਖ-ਵੱਖ ਕੇਸਾਂ ਦੇ ਵਿੱਚ। ਉਹਦੇ ਵਿੱਚ ਸਭ ਤੋਂ ਹਾਈਐਸਟ ਫਿਗਰ ਜਿਹੜੀ ਉਹ ਇਸ ਮਹੀਨੇ ਦੀ ਹੈ, ਜੁਲਾਈ ਮਹੀਨੇ ਦੇ ਵਿੱਚ, ਜਿਹਦੇ ਵਿੱਚ ਕਿ ਆਪਾਂ ਇੱਕ ਮਹੀਨੇ ਦੇ ਵਿੱਚ ਜਿਹੜੇ ਉਹ ਆਪਣਾ ਪੈਂਤੀ ਬੰਦੇ ਜਿਹੜੇ ਅਰੈਸਟ ਕੀਤੇ ਆ, ਠੀਕ ਹੈ ਜੀ। ਉਹਦੇ ਵਿੱਚ ਦੇਖੋ ਜੀ, ਸਾਡਾ ਸਟਾਫ ਜਿਹੜਾ ਅਹ, ਤਕਰੀਬਨ ਸਾਰਾ ਹੀ ਠੀਕ ਹੈ, ਮਿਹਨਤ ਨਾਲ ਕੰਮ ਕਰਦੇ ਆ ਮੁੰਡੇ ਸਾਰੇ, ਪੁਰਾਣੇ ਤਜਰਬੇਕਾਰ ਆ ਤੇ ਕੁਝ ਸਾਨੂੰ ਅਫਸਰਾਂ ਦਾ ਬਹੁਤ ਵਧੀਆ ਸਹਿਯੋਗ ਆ, ਜਿਹਦੇ ਅਕੋਰਡਿੰਗ ਸਾਡਾ ਸਟਾਫ ਕੰਮ ਕਰ ਰਿਹਾ ਔਰ ਅਗਾਂਹ ਇਸ ਤਰ੍ਹਾਂ ਹੀ ਕੰਮ ਕਰਦਾ ਰਹੇਗਾ। ਜਿਹੜਾ ਇਸ ਮਹੀਨੇ ਦੇ ਵਿੱਚ ਪੀਓ ਅਰੈਸਟ ਕੀਤੇ, ਉਹਦੇ ਵਿੱਚ ਅਹ, ਜੁਲਾਈ ਮਹੀਨੇ ਦੇ ਵਿੱਚ ਐਕਸਾਈਜ਼ ਐਕਟ ਦੇ ਵਿੱਚ ਜਿਹੜਾ ਉਹ ਆਪਣਾ ਗਿਆਰਾਂ ਪੀਓ ਅਰੈਸਟ ਕੀਤੇ ਆ। ਜਿਹੜੇ ਐਨਡੀਪੀਐਸ ਐਕਟ ਨਸ਼ੇ ਦੇ ਵਿੱਚ ਮੁਕੱਦਮੇ ਆ, ਉਹ ਜਿਹੜੇ ਉਹ ਪੰਜ ਪੀਓ ਅਰੈਸਟ ਕੀਤੇ ਆ ਤੇ ਜਿਹੜੇ ਹੈਗੇ ਆ ਅਹ, ਆਪਣਾ ਚੋਰੀ ਦੇ ਤਿੰਨ ਸੌ ਉਨਾਸੀ ਦੇ, ਉਹ ਹੈਗੇ ਤੇਰਾਂ ਪੀਓ ਤੇ ਇੱਕ ਬਿਆਸੀ ਤਿਰਾਸੀ ਹੀਨੀਅਸ ਕ੍ਰਾਈਮ ਸਾਡੇ ਆ ਜਾਂਦਾ। ਬਿਆਸੀ ਤਿਰਾਸੀ ਦੇ ਵਿੱਚ ਜਿਹੜਾ ਇੱਕ ਪੀਓ ਆ, ਉਹ ਹੈਗਾ ਜੀ ਆਪਣਾ ਇੱਕ ਪੀਓ ਅਰੈਸਟ ਕੀਤਾ ਤੇ ਇੱਕ ਗੈਂਬਲਿੰਗ ਐਕਟ ਜਿਹੜਾ ਤੇਰਾਂ ਤਿੰਨ ਸਤਾਹਠ ਜੂਏ ਦਾ ਪਰਚਾ, ਉਹਦੇ ਵਿੱਚ ਆਪਾਂ ਇੱਕ ਪੀਓ ਅਰੈਸਟ ਕੀਤਾ। ਚਾਰ ਸੌ ਵੀਹ ਜਿਹੜਾ ਠੱਗੀ ਠੋਰੀ ਦਾ ਮੁਕੱਦਮਾ ਆ ਜਾਂਦਾ, ਉਹਦੇ ਵਿੱਚ ਇੱਕ ਪੀਓ ਅਰੈਸਟ ਕੀਤਾ।
ਤੇ ਜਿਹੜੇ ਅਦਰਸ ਤਿੰਨ ਸੌ ਛੱਤੀ, ਇੱਕ ਸੌ ਅਠਾਸੀ ਵਗੈਰਾ, ਉਹਦੇ ਵਿੱਚ ਆਪਾਂ ਦੋ ਪੀਓ ਅਰੈਸਟ ਕੀਤੇ ਆ। ਟੋਟਲ ਫਿਗਰ ਸਾਡੀ ਚੌਂਤੀ ਪੈਂਤੀ ਦੇ ਕਰੀਬ ਜਿਹੜੀ ਹੈ ਸਾਡੀ ਫਿਗਰ ਇਸ ਮਹੀਨੇ ਦੀ ਬਣਦੀ ਹੈ, ਜਿਹੜਾ ਕਿ ਬਹੁਤ ਵਧੀਆ ਅਹ, ਕੰਮ ਕੀਤਾ ਮੇਰੀ ਟੀਮ ਨੇ। ਤੇ ਮੈਂ ਆਪਣੀ ਟੀਮ ਦੇ ਨਾਲ ਆਪਣੇ ਅਫਸਰਾਂ ਦਾ ਵੀ ਥੈਂਕਸਫੁਲ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਕੰਮ ਚੱਲ ਰਿਹਾ।
ਸਰ, ਅੱਜ ਇੱਕ ਤਰੀਕ ਹੋ ਗਈ ਹੈ ਜੀ, ਅੱਜ ਤੋਂ ਕੀ ਸ਼ੁਰੂਆਤ ਹੋ ਰਹੀ?
ਅੱਜ ਐਕਚੁਅਲੀ ਥੋੜਾ ਬਰਸਾਤ ਕਰਕੇ ਆਪਾਂ ਸਵੇਰੇ ਗਏ ਤੇ ਅਸੀਂ ਮਾਰਨਿੰਗ, ਬਾਕੀ ਟੀਮਸ ਵਗੈਰਾ ਬਾਹਰ ਏਰੀਏ ਦੇ ਵਿੱਚ ਗਿਆ। ਜਦੋਂ ਵੀ ਇਨਫੋਰਮੇਸ਼ਨ ਆਊਗੀ, ਮੈਂ ਨਾਲ ਜਾ ਕੇ ਤੇ ਰੇਡ ਕਰਕੇ ਤੇ ਅਹ, ਸ਼ਾਮ ਤੱਕ।
ਸਰ, ਅੱਜ ਤੁਹਾਡਾ ਪੀਓ ਸਟਾਫ ਦੇ ਵਿੱਚ ਜਨਮ ਦਿਨ ਵੀ ਮਨਾਇਆ ਗਿਆ, ਕੀ ਕਹਿਣਾ ਚਾਹੋਗੇ? ਕਿਹੜੀ ਜਥੇਬੰਦੀ ਅੱਜ ਹਾਜ਼ਰ ਹੋਈ ਸੀ ਉੱਥੇ?
ਜ- ਜਨਮ ਦਿਨ ਤੇ ਇਸ ਤਰ੍ਹਾਂ ਜੀ, ਜਨਮ ਦਿਨ ਤੇ ਸਭ ਨੂੰ ਪਹਿਲਾਂ ਤੇ ਮੈਂ ਆਪਣੇ ਮਾਂ ਪਿਓ ਦਾ ਬੜਾ ਥੈਂਕਸਫੁਲ ਹਾਂ ਜੀ, ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਆਪਾਂ ਅੱਜ ਇੱਥੇ ਅਹ, ਬੈਠੇ ਆ ਜੀ। ਉਹਨਾਂ ਦਾ ਆਸ਼ੀਰਵਾਦ ਹੈ ਜੀ। ਮੇਰੇ ਫਾਦਰ ਵੀ ਇਸ ਮਹਿਕਮੇ ਦੇ ਵਿੱਚ ਸਬ ਇੰਸਪੈਕਟਰ ਰਿਟਾਇਰ ਹੋਏ ਆ, ਜਿਨ੍ਹਾਂ ਨੇ ਕਿ ਅਹ, ਬੜੀ ਵਧੀਆ ਨੌਕਰੀ ਇੱਕ ਆਈਪੀਐਸ ਆਫੀਸਰ ਦੇ ਨਾਲ ਅਹ, ਸ਼੍ਰੀ ਜੇਪੀ ਬਿਰਦੀ ਸੀ, ਜਿਹੜੇ ਡੀਜੀਪੀ ਰਿਟਾਇਰ ਹੋਏ ਸੀ, ਤੇ ਉਹਨਾਂ ਦੇ ਨਾਲ ਕੀਤੀ ਹੈ। ਤੇ ਉਹਨਾਂ ਦੀ ਬਦੌਲਤ ਦੇ ਨਾਲ ਹੀ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਪੰਜਾਬ ਪੁਲਿਸ ਜੁਆਇਨ ਕੀਤੀ ਹੈ, ਜਿਹਦੇ ਨਾਲ ਨਾਲ ਮੈਂ ਥੋੜਾ ਸਪੋਰਟਸ ਦੇ ਵਿੱਚ ਵੀ ਅਹ, ਮੇਰਾ ਰੁਝਾਨ ਰਿਹਾ ਤੇ ਸਪੋਰਟਸ ਵੀ ਕਰਦਾ ਰਿਹਾ। ਤੇ ਅੱਜ ਮੈਨੂੰ ਪੀਓ ਸਟਾਫ ਦੇ ਵਿੱਚ ਮਾਨ ਸਤਿਕਾਰ ਦੇਣ ਵਾਸਤੇ ਸਾਡੇ ਸ਼੍ਰੀ ਨਰਿੰਦਰ ਟੀਨੂ ਜੀ, ਜਿਹੜੇ ਅਹ, ਆਪਣੇ ਬਾਬਾ ਮੀਰ ਸ਼ਾਹ ਅਹ, ਜਿਹੜੀ ਹੈਗੀ ਆ ਕਮੇਟੀ, ਉਹਦੇ ਮੁੱਖ ਸੇਵਾਦਾਰ ਨੇ ਔਰ ਇਹ ਬੜੇ ਪੁਰਾਣੇ ਸੱਜਣ ਨੇ ਸਾਡੇ। ਬੇਸਿਕਲੀ ਇਹ ਕਾਂਗਰਸ ਪਾਰਟੀ ਨਾਲ ਰਿਲੇਟਡ ਰਹੇ ਸ਼ੁਰੂ ਤੋਂ ਤੇ ਬੜੀ ਇਹਨਾਂ ਨੇ ਮੈਂ ਉੱਧਰ ਸੇਵਾ ਵੀ ਕੀਤੀ ਹੈ ਪਾਰਟੀ ਦੇ ਵਿੱਚ ਔਰ ਨਾਲ ਨਾਲ ਇਹਨਾਂ ਨੇ ਆਪਣੇ ਅਹ, ਬਾਬਾ ਮੀਰ ਸ਼ਾਹ ਦਰਗਾਹ ਕਮੇਟੀ ਦੇ ਵਿੱਚ ਮੁੱਖ ਸੇਵਾਦਾਰ ਨਿਭਾਈ ਹੈ ਔਰ ਨਿਭਾ ਰਹੇ ਨੇ। ਤੇ ਤਕਰੀਬਨ ਸਾਡੇ ਆਫੀਸਰਸ ਦੇ ਨਾਲ ਇਹਨਾਂ ਦਾ ਬੜਾ ਵਧੀਆ ਤਾਲਮੇਲ ਹੈ। ਕੋਈ ਇਹ ਨਹੀਂ ਵੀ ਗਲਤ ਕੰਮ ਕਰਦੇ ਨੇ, ਬਸ ਇਹ ਵੀ ਪੁਲਿਸ ਨੂੰ ਸਹਿਯੋਗ ਕਰਦੇ ਨੇ। ਜਿੱਥੇ ਕਿਤੇ ਸਾਨੂੰ ਇਹਨਾਂ ਦੀ ਲੋੜ ਹੁੰਦੀ ਹੈ, ਇਹਨਾਂ ਨੂੰ ਅਹ, ਕਹੀਏ ਤੇ ਅੱਜ ਤੱਕ ਇਹਨਾਂ ਨੇ ਕਦੀ ਇਸ ਤਰ੍ਹਾਂ ਦਾ ਨਹੀਂ ਕੰਮ ਕੀਤਾ ਵੀ ਜੇ ਸਾਡੀ ਨਾ ਹੈਲਪ ਕੀਤੀ ਹੋਵੇ। ਹਰ ਤਰ੍ਹਾਂ ਦੇ ਮਿਲ ਕੇ ਨਾਲ ਸਾਡੇ ਸਹਿਯੋਗ ਕਰਦੇ ਨੇ ਔਰ ਮੈਂ ਇਹਨਾਂ ਦਾ ਤੇ ਇਹਨਾਂ ਦੀ ਟੀਮ ਦਾ ਤੇ ਆਪਣੇ ਸਟਾਫ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਮੈਨੂੰ ਮੇਰੇ ਬਰਥਡੇ ਦੇ ਵਿੱਚ ਕੇਕ ਕਟਾ ਕੇ ਤੇ ਅਹ, ਗੁਲਦਸਤਾ ਦੇ ਕੇ ਆਨਰ ਕੀਤਾ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ।
ਸਰ, ਅੱਜ ਦੇ ਦਿਨ ਕੀ ਕਹਿਣਾ ਚਾਹੋਗੇ, ਨੌਜਵਾਨਾਂ ਨੂੰ ਕੀ ਮੈਸੇਜ?
ਨੌਜਵਾਨਾਂ ਨੂੰ ਮੇਰਾ ਇਹੋ ਮੈਸੇਜ ਹੈ ਵੀ ਨਸ਼ਿਆਂ ਦੀ ਜਿਹੜੀ ਆ ਉਸ ਕੰਮ ਦੇ ਵਿੱਚ ਨਾ ਜਾਓ ਤੇ ਆਪਣਾ ਰੁਝਾਨ ਜਿਹੜਾ ਆਪਣੇ ਕਾਰੋਬਾਰ ਦੇ ਵਿੱਚ ਜਾਂ ਸਪੋਰਟਸ ਦੇ ਵਿੱਚ ਆਪਣਾ ਰੁਝਾਨ ਰੱਖੋ, ਠੀਕ ਹੈ ਜੀ। ਤੇ ਜਿਹੜਾ ਕਿ ਹੁਣ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਦੇਖੋ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਕੰਮ ਚੱਲ ਰਿਹਾ, ਮੈਂ ਤੇ ਆਪਣੇ ਅਹ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਤੇ ਆਪਣੇ ਸੀਪੀ ਸਾਹਿਬ ਦੇ ਜੋ ਹੁਕਮ ਹਕਾਮ ਨੇ, ਉਹਨਾਂ ਦੇ ਹੁਕਮ ਹਕਾਮ ਨੂੰ ਫਾਲੋ ਕਰਦਾ ਹੈ। ਇਹੋ ਹੀ ਹਦਾਇਤਾਂ ਕਰੂੰਗਾ ਕਿ ਨਸ਼ੇ ਦੇ ਸੰਬੰਧ ਵਿੱਚ ਜਿਹੜਾ ਉਹ ਨਾ ਇਸ ਚੀਜ਼ ਦੇ ਵਿੱਚ ਪੈ ਜਾਵੇ।
ਧੰਨਵਾਦ ਸਰ।
ਮੈਂ ਨਰਿੰਦਰ ਕੁਮਾਰ ਟੀਨੂ, ਮੁੱਖ ਸੇਵਾ ਸੇਵਾਦਾਰ ਹਾਂ ਹਜ਼ਰਤ ਬਾਬਾ ਮੀਰ ਸ਼ਾਹ ਦਰਗਾਹ ਕਮੇਟੀ ਅੰਮ੍ਰਿਤਸਰ ਤੋਂ। ਅੱਜ ਬੜਾ ਅਹ, ਸ਼ੁਭ ਮੌਕਾ ਹੈ ਤੇ ਬੜਾ ਖੁਸ਼ੀ ਦਾ ਮੌਕਾ ਵੀ ਹੈ ਕਿ ਮੇਰੇ ਛੋਟੇ ਵੀਰ ਜਿਹੜੇ ਅਹ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ ਪੀਓ ਸਟਾਫ ਦੇ ਅਹ, ਮੁੱਖ ਪ੍ਰਭਾਰੀ ਹਨ ਅੰਮ੍ਰਿਤਸਰ ਦੇ, ਅੱਜ ਇਹਨਾਂ ਦੇ ਜਨਮ ਦਿਵਸ ਦੇ ਮੌਕੇ ਤੇ ਇਹਨਾਂ ਨੂੰ ਹਜ਼ਰਤ ਬਾਬਾ ਮੀਰ ਸ਼ਾਹ ਦਰਗਾਹ ਕਮੇਟੀ ਵੱਲੋਂ ਅੱਜ ਇਹਨਾਂ ਨੂੰ ਸ਼ੁਭ ਕਾਮਨਾਵਾਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਦੇਣ ਵਾਸਤੇ ਅਸੀਂ ਸਾਰੀ ਕਮੇਟੀ ਵਾਲੇ ਆਏ ਹਨ। ਤੇ ਅਸੀਂ ਅਹ, ਬਾਬਾ ਜੀ ਤੋਂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਸ ਤਰੀਕੇ ਨਾਲ ਵਧੀਆ ਪੁਲਿਸ ਮਹਿਕਮੇ ਦੇ ਵਿੱਚ ਕੰਮ ਕਰਦੇ ਰਹੇ ਹਨ ਜਾਂ ਕਰ ਰਹੇ ਹਨ, ਉਹ ਇਹਨਾਂ ਵਿੱਚ ਇਹਨਾਂ ਨੂੰ ਬਾਬਾ ਜੀ ਤਰੱਕੀ ਦੇਣ ਤੇ ਇਹਨਾਂ ਦਾ ਜੀਵਨ ਅਤੇ ਇਹਨਾਂ ਦਾ ਪਰਿਵਾਰ ਵੀ ਖੁਸ਼ਹਾਲ ਰਹੇ। ਹਰੀਸ਼ ਪਹਿਲਵਾਨ ਜੀ, ਸ਼ਾਰਟ ਨੇਮ ਹੈ ਇਹਨਾਂ ਦਾ ਪਹਿਲਵਾਨ, ਕਿਉਂਕਿ ਸਪੋਰਟਸ ਕੋਟੇ ਵਿੱਚ ਇਹ, ਅਹ, ਲੱਗੇ ਹਨ। ਇਹਨਾਂ ਦੇ ਫਾਦਰ ਸਾਹਿਬ ਵੀ ਡੀਜੀਪੀ ਜੇਪੀ ਵਿਰਦੀ ਸਾਹਿਬ ਦੇ ਨਾਲ ਬੜੇ ਅਹ, ਦੇਰ ਤੋਂ ਉਹਨਾਂ ਨਾਲ ਉਹਨਾਂ ਨੇ ਕੰਮ ਕੀਤਾ ਹੈ ਤੇ ਉਹਨਾਂ ਦੇ ਕਰਕੇ ਇਹਨਾਂ ਨੂੰ ਨੌਕਰੀ ਮਿਲੀ ਸੀ। ਅੱਜ ਸਾਡੇ ਅੰਮ੍ਰਿਤਸਰ ਦੇ ਕਮਿਸ਼ਨਰ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਇਹਨਾਂ ਦੀ ਲਿਆਕਤ ਨੂੰ, ਇਹਨਾਂ ਦੀ ਜਿਹੜੀ ਵਧੀਆ ਜਿਹੜੀ ਕਾਬਲੀਅਤ ਹੈ ਪੁਲਿਸ ਮਹਿਕਮੇ ਦੇ ਵਿੱਚ ਜਿਹੜੀ ਇਹਨਾਂ ਨੇ ਕੀਤੀ ਹੈ, ਉਹਨਾਂ ਦੇ ਸਦਕਾ ਹੀ ਅੱਜ ਇਹਨਾਂ ਨੂੰ ਪੀਓ ਸਟਾਫ ਪੂਰੇ ਅੰਮ੍ਰਿਤਸਰ ਦਾ ਪ੍ਰਭਾਰੀ ਲਗਾਇਆ ਹੋਇਆ ਹੈ। ਤੇ ਪ੍ਰਭਾਰੀ ਲਗਾਉਣ ਦੇ ਕਾਰਨ ਇਹਨਾਂ ਨੇ ਐਸੇ ਮੁਜਰਮ ਫੜ ਕੇ ਸਲਾਖਾਂ ਵੀ ਦਿੱਤੇ ਹਨ ਕਿ ਜਿਨ੍ਹਾਂ ਨੂੰ ਫੜਨਾ ਬੜਾ ਮੁਸ਼ਕਲ ਸੀ। ਤੇ ਸੋ ਅੱਜ ਅਹ, ਸਾਡੇ ਸੀਪੀ ਰਣਜੀਤ ਸਿੰਘ ਜੀ ਵੀ ਇਹਨਾਂ ਦੀ ਕਾਬਲੀਅਤ ਤੋਂ, ਇਹਨਾਂ ਦੇ ਕੰਮਾਂ ਤੋਂ ਖੁਸ਼ ਹਨ। ਹੋਰ ਜਿਹੜੇ ਇਹਨਾਂ ਦੇ ਰਿਲੇਟਡ, ਜਿਹੜੇ ਇਸ ਮਹਿਕਮੇ ਨਾਲ ਰਿਲੇਟਡ ਸਾਡੇ ਅਹ, ਹਰਪ੍ਰੀਤ ਸਿੰਘ ਮੰਡੇਰ ਜੀ, ਜਿਹੜੇ ਪੀਪੀਐਸ ਅਫਸਰ ਹਨ, ਜਿਹੜੇ ਡੀਸੀਪੀ ਇਨਵੈਸਟੀਗੇਸ਼ਨ, ਉਹ ਵੀ ਇਹਨਾਂ ਦੇ ਕੰਮ ਤੋਂ ਚੰਗੀ ਤਰ੍ਹਾਂ ਇਹਨਾਂ ਦੇ ਕੰਮ ਤੋਂ ਖੁਸ਼ ਹਨ, ਕਿਉਂਕਿ ਉਹਨਾਂ ਦੇ ਅੰਡਰ ਹੀ ਇਹ ਕੰਮ ਕਰ ਰਹੇ ਹਨ। ਮੈਂ ਮੇਨ ਤੇ ਚਲੋ ਸੀਪੀ ਅੰਮ੍ਰਿਤਸਰ ਹੈ ਹੀ ਹੈ। ਸੋ ਅਸੀਂ ਵੀ ਅਹ, ਜਿੱਥੋਂ ਤੱਕ ਹੁੰਦਾ ਹਰੀਸ਼ ਭਲਵਾਨ ਜੀ ਦਾ ਆਪਣੇ ਦਰਗਾਹ ਕਮੇਟੀ ਵੱਲੋਂ ਪੂਰਨ ਰੂਪ ਸਹਿਯੋਗ ਦਿੰਦੇ ਰਹਿੰਦੇ ਆ। ਕੋਈ ਵੀ ਅਹ, ਕੋਈ ਕੰਮ ਪੈਂਦਾ ਹੈ ਤੇ ਜਾਂ ਕੋਈ ਪਬਲਿਕ ਨਾਲ ਕੋਈ ਅਹ, ਕੋਈ ਐਸੀ ਇਨਫੋਰਮੇਸ਼ਨ ਜਿਹੜੀ ਹੈ ਵੀ ਜਿਹੜੀ ਇਹਨਾਂ ਨੂੰ ਜ਼ਰੂਰੀ ਹੈ, ਮਹਿਕਮੇ ਨੂੰ ਚਾਹੀਦੀ ਹੈ, ਤੇ ਦਰਗਾਹ ਕਮੇਟੀ ਇਹਨਾਂ ਨੂੰ ਦਿੰਦੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਅਹ, ਸਾਡਾ ਅੰਮ੍ਰਿਤਸਰ ਕ੍ਰਾਈਮ ਮੁਕਤ ਹੋਵੇ, ਨਸ਼ਾ ਮੁਕਤ ਹੋਵੇ। ਤੇ ਨੌਜਵਾਨਾਂ ਨੂੰ ਇਹੋ ਮੇਰੀ ਅਹ, ਬੇਨਤੀ ਹੈ ਤੇ ਸੰਦੇਸ਼ ਵੀ ਉਹ ਹੈ ਕਿ ਆਪਣੇ ਜਿਹੜੇ ਨੌਜਵਾਨ ਹਨ, ਜਿਹੜੇ ਨਸ਼ਾ ਛੱਡ ਕੇ ਆਪਣੇ ਦੇਸ਼ ਦੀ ਪ੍ਰਗਤੀ ਲਈ, ਆਪਣੇ ਆਪਣੇ ਸਮਾਜ ਦੀ ਪ੍ਰਗਤੀ ਲਈ ਅਗਰਸਰ ਹੋਣ। ਸੋ ਮੈਂ ਅਹ, ਜ਼ਿਆਦਾ ਨਾ ਕਹਿੰਦਾ, ਇੱਕ ਵਾਰੀ ਫਿਰ ਹਰੀਸ਼ ਭਲਵਾਨ ਜੀ ਨੂੰ ਉਹਨਾਂ ਦੇ ਜਨਮ ਦਿਵਸ ਦੇ ਮੌਕੇ ਤੇ ਸ਼ੁਭ ਕਾਮਨਾਵਾਂ ਦਿੰਦਾ। ਜੈ ਹਿੰਦ, ਜੈ ਭਾਰਤ।